ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਅੱਜ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਇੰਗਲੈਂਡ ਦੇ ਸੋਹਣੇ ਸੋਹਣੇ ਪਰਸ। ਦੇਖੋ ਜੀ ਤੁਸੀਂ ਵੀ, ਇੱਕ ਤੋਂ ਇੱਕ ਸੋਹਣਾ ਪਰਸ ਪਿਆ, ਬਹੁਤ ਹੀ ਸੋਹਣੇ ਪਰਸ ਨੇ। ਤੇ ਅੱਜ ਮੇਰੇ ਕੋਲ ਹੋਰ ਵੀਡੀਓ ਪਾਈ ਨਹੀਂ ਸੀ ਜਾਂਦੀ ਸਟੋਰੀ ਫੁੱਲ ਹੋਣ ਕਾਰਨ, ਤੇ ਮੈਂ ਫਿਰ ਥੋੜੀ ਜਿਹੀ ਇਸ ਤਰ੍ਹਾਂ ਵੀਡੀਓ ਬਣਾਈ ਹੈ। ਤੇ ਲਓ ਜੀ, ਆਹ ਕਿੰਨਾ ਸੋਹਣਾ ਪਰਸ ਆ, ਦੇਖੋ। ਆਹ ਨੇ ਕਿੱਟਾਂ ਹੱਥ 'ਚ ਫੜਨ ਵਾਲੀਆਂ। ਬਹੁਤ ਹੀ ਸੋਹਣੇ ਪਰਸ ਨੇ, ਮੈਂ ਵੀ ਮੰਗਵਾਇਆ ਗਾ ਇਹਨਾਂ 'ਚ ਇੱਕ ਪਰਸ। ਅੱਜ ਮੈਂ ਬਲੌਗ ਪਾ ਨਹੀਂ ਸਕੀ ਹੈਗੀ ਵੱਡਾ, ਕਿਉਂਕਿ ਫੋਨ ਦੀ ਸਟੋਰੀ ਫੁੱਲ ਹੋਈ ਪਈ ਸੀ, ਇਸ ਕਰਕੇ ਮੈਂ ਛੋਟਾ ਜਿਹਾ ਬਲੌਗ ਪਾਇਆ ਇਸ ਤਰ੍ਹਾਂ। ਦੇਖੋ ਤੁਹਾਨੂੰ ਕਿਹੜਾ ਪਰਸ ਵਧੀਆ ਲੱਗਿਆ, ਤੁਸੀਂ ਵੀਡੀਓ 'ਚ ਲਾਇਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਫੁੱਲ ਵਾਚ ਕਰਨਾ। ਤੇ ਵੀਡੀਓ ਬਣਾਉਣ ਨੂੰ ਬਹੁਤ ਟਾਈਮ ਲੱਗਦਾ ਜੀ, ਵੀਡੀਓ ਮਾੜੇ ਮੋਟੇ ਟਾਈਮ ਨਾਲ ਨਹੀਂ ਬਣਦੀ। ਤੇ ਅੱਜ ਤਾਂ ਕਰਕੇ ਆਪਾਂ ਛੋਟਾ ਜਿਹਾ ਬਲੌਗ ਪਾਇਆ। ਜੋ ਆਪਣੀ ਵੀਡੀਓ ਵਾਚ ਕਰਦੇ ਸਾਰੇ ਭੈਣ ਭਾਈਆਂ ਦਾ ਧੰਨਵਾਦ ਜੀ। ਆਪਣੀ ਇਹ ਵੀਡੀਓ ਨੂੰ ਉਡੀਕਦੇ ਆ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਉਹਨਾਂ ਦਾ। ਤੇ ਵੀਡੀਓ ਨੂੰ ਲਾਇਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਸਾਰਿਆਂ ਦਾ ਧੰਨਵਾਦ। ਤੇ ਪਰਸ ਦੱਸਣਾ ਤੁਹਾਨੂੰ ਕਿਹੜਾ ਜ਼ਿਆਦਾ ਵਧੀਆ ਲੱਗਿਆ ਕਮੈਂਟ ਕਰਕੇ। ਇਹ ਇੰਗਲੈਂਡ ਦੇ ਪਰਸ ਨੇ, ਆਪਾਂ ਵੀ ਮੰਗਾਇਆ ਜੀ ਪਰਸ। ਧੰਨਵਾਦ ਜੀ ਸਾਰਿਆਂ ਦਾ।